ਸ਼ਹਿਰ ਹਿੰਦੂ ਅਰਬਨ ਕੋਆਪਰੇਟਿਵ ਬੈਂਕ ਆ ਤੇ ਸ਼ਹਿਰ ਦਾ ਹੀ ਬੈਂਕ ਆ। ਜਦੋਂ ਸ਼ਹਿਰ ਦੇ ਵਿੱਚ ਇਸ ਤਰ੍ਹਾਂ ਸਾਰੇ ਕੇ ਪਬਲਿਕਲੀ ਜਿਹਨਾਂ ਨੂੰ ਇਹ ਮੈਸੇਜ ਜਾਂਦਾ ਨਾ ਕਿ ਬੈਂਕ ਦੇ ਵਿੱਚ ਅੱਜ ਪਬਲਿਕ ਮੀਟ ਹੋਈ, ਤੇ ਲੋਕਾਂ ਨੂੰ ਪਤਾ ਲੱਗਦਾ ਕਿ ਬੈਂਕ ਦੇ ਵਿੱਚ ਕੋਈ ਨਾ ਕੋਈ ਨਵੀਆਂ ਐਫਰਟਸ ਹੋਣ ਜਾ ਰਹੀਆਂ। ਮੈਂ ਯਕੀਨ ਦਿਵਾਉਂਦਾ ਸਾਰੇ ਸ਼ਹਿਰ ਵਾਸੀਆਂ ਨੂੰ ਕਿ ਤੁਹਾਡੀਆਂ ਅਸੀਂ ਇੱਛਾਵਾਂ ਤੇ ਤੁਹਾਡੇ ਅਸੀਂ ਕੰਮਾਂ ਤੇ ਖਰੇ ਉਤਰਾਂਗੇ ਤੇ ਕੋਸ਼ਿਸ਼ ਕਰਾਂਗੇ ਬੈਂਕ ਦਾ ਵੱਧ ਤੋਂ ਵੱਧ ਡਿਪੋਜ਼ਿਟ ਤੁਹਾਡੇ ਥਰੂ ਅਸੀਂ ਲਈਏ, ਤਾਂ ਇਹ ਜਿਹੜਾ ਬੈਂਕ ਤੁਹਾਡਾ ਸਾਰਿਆਂ ਦਾ ਆਪਣਾ ਬੈਂਕ ਆ। ਕਰਕੇ ਮੈਂ ਮੈਂ ਕੋਸ਼ਿਸ਼ ਕੀਤੀ ਵੀ ਇਹ ਪਬਲਿਕ ਮੀਟ ਜਿਹੜਾ ਇਹ ਬੈਂਕ ਨਕੋਦਰ ਦਾ ਲੋਕਾਂ ਦਾ ਬੈਂਕ ਆ, ਇਹਦੇ 'ਚ ਪਬਲਿਕ ਮੀਟ ਰੱਖੀਏ, ਵੀਹ ਪੱਚੀ ਪੱਚੀ ਬੰਦੇ ਬਾਰ-ਬਾਰ ਸ਼ਹਿਰ ਦੇ ਰਿਸਪੈਕਟੇਬਲ ਬੁਲਾਈਏ, ਉਹਨਾਂ ਦੀ ਸੁਜੈਸ਼ਨ ਲਈਏ, ਇਸ ਬੈਂਕ ਨੂੰ ਤਰੱਕੀ ਦੀ ਰਾਹ ਤੇ ਲਿਜਾਈਏ। ਮੀਟਸ ਇੱਦਾਂ ਦੀਆਂ ਮਹੀਨੇ 'ਚ ਦੋ ਦੋ ਵਾਰੀ ਹੋਣਗੀਆਂ ਲਗਾਤਾਰ। ਮੈਂ ਜੇ ਕੋਸ਼ਿਸ਼ ਕਰੂੰਗਾ ਵੀ ਇਹ ਮੇਰੇ ਜਿਹੜਾ ਮੇਰਾ ਟੈਨਿਓਰ ਆ ਪੰਜ ਸਾਲ ਦਾ, ਉਹ 'ਚ ਮੈਂ ਵੱਧ ਤੋਂ ਵੱਧ ਇਹ ਲੋਕਾਂ ਦੇ ਨਾਲ ਜੁੜ ਸਕਾਂ।
ਹਿੰਦੂ ਬੈਂਕ ਦੇ ਵਿੱਚ ਏਕਤਾ ਲਹਿਰ ਦੀ ਟੀਮ ਪਹੁੰਚੀ ਆ, ਜਿੱਥੇ ਅੱਜ ਗਾਹਕ ਮਿਲਣੀ ਕਰਾਈ ਗਈ ਆ। ਬੈਂਕ ਦੇ ਕਰਮਚਾਰੀ ਨਾਲ ਮੌਜੂਦ ਨੇ, ਇੱਥੇ ਕਸਟਮਰ ਗਾਹਕ ਜਿਹੜੇ ਨੇ ਉਹ ਨਾਲ ਮੌਜੂਦ ਨੇ। ਇੱਕ ਮਿਲਣੀ ਜਿਹੜੀ ਚੇਅਰਮੈਨ ਬਣਨ ਤੋਂ ਬਾਅਦ ਪਹਿਲੀ ਮਿਲਣੀ ਕਰਾਈ ਗਈ ਆ। ਗੱਲਬਾਤ ਵੀ ਥੋੜ੍ਹੀ ਜਿਹੀ ਕਰ ਲੈਂਦੇ ਆ। ਸਭ ਤੋਂ ਪਹਿਲੇ ਚੇਅਰਮੈਨ ਸਾਹਿਬ ਨਾਲ ਗੱਲਬਾਤ ਕਰ ਲੈਂਦੇ ਆ ਕਿ ਕਿੱਦਾਂ ਦਾ ਰਿਸਪੌਂਸ ਮਿਲਿਆ ਜੀ ਅੱਜ।
ਸਭ ਤੋਂ ਪਹਿਲਾਂ ਤਾਂ ਜੀ ਮੈਂ ਧੰਨਵਾਦ ਹਾਂ ਏਕਤਾ ਲਹਿਰ ਦਾ, ਜਿਨ੍ਹਾਂ ਨੇ ਸਾਡੇ ਛੋਟੇ ਜਿਹੇ ਸੁਨੇਹੇ ਤੇ ਸਾਡੀ ਇਸ ਇਸ ਨੂੰ ਸਭ ਕਵਰ ਕਰ ਰਹੇ ਆ, ਤੇ ਕਿਉਂਕਿ ਇਹ ਸ਼ਹਿਰ ਹਿੰਦੂ ਅਰਬਨ ਕੋਆਪਰੇਟਿਵ ਬੈਂਕ ਆ ਤੇ ਸ਼ਹਿਰ ਦਾ ਹੀ ਬੈਂਕ ਆ। ਜਦੋਂ ਸ਼ਹਿਰ ਦੇ ਵਿੱਚ ਇਸ ਤਰ੍ਹਾਂ ਸਾਰੇ ਕੇ ਪਬਲਿਕਲੀ ਜਿਹਨਾਂ ਨੂੰ ਇਹ ਮੈਸੇਜ ਜਾਂਦਾ ਨਾ ਕਿ ਬੈਂਕ ਦੇ ਵਿੱਚ ਅੱਜ ਪਬਲਿਕ ਮੀਟ ਹੋਈ, ਤੇ ਲੋਕਾਂ ਨੂੰ ਪਤਾ ਲੱਗਦਾ ਕਿ ਬੈਂਕ ਦੇ ਵਿੱਚ ਕੋਈ ਨਾ ਕੋਈ ਨਵੀਆਂ ਐਫਰਟਸ ਹੋਣ ਜਾ ਰਹੀਆਂ। ਤੇ ਮੈਂ ਯਕੀਨ ਦਿਵਾਉਂਦਾ ਸਾਰੇ ਸ਼ਹਿਰ ਵਾਸੀਆਂ ਨੂੰ ਕਿ ਤੁਹਾਡੀਆਂ ਅਸੀਂ ਇੱਛਾਵਾਂ ਤੇ ਤੁਹਾਡੇ ਅਸੀਂ ਕੰਮਾਂ ਤੇ ਖਰੇ ਉਤਰਾਂਗੇ ਤੇ ਕੋਸ਼ਿਸ਼ ਕਰਾਂਗੇ ਬੈਂਕ ਦਾ ਵੱਧ ਤੋਂ ਵੱਧ ਡਿਪੋਜ਼ਿਟ ਤੁਹਾਡੇ ਥਰੂ ਅਸੀਂ ਲਈਏ, ਤਾਂ ਇਹ ਜਿਹੜਾ ਬੈਂਕ ਤੁਹਾਡਾ ਸਾਰਿਆਂ ਦਾ ਆਪਣਾ ਬੈਂਕ ਆ, ਇਸ ਤਰ੍ਹਾਂ ਹੀ ਇਹ ਕਾਮਯਾਬ ਹੋਵੇ।
ਸਰ, ਆ ਜਿਹੜੀ ਗਾਹਕ ਮਿਲਣੀ ਕਰਾਈ ਆ, ਇਹਦੇ ਵਿੱਚ ਕੀ ਮਕਸਦ ਜੀ, ਕੀ ਸੀ?
ਸਾਡਾ ਪਰਪਸ ਇਹ ਸੀ ਵੀ ਲੋਕਾਂ ਨੂੰ ਪਤਾ ਤਾਂ ਲੱਗੇ। ਬਹੁਤ ਸਾਰੇ ਲੋਕ ਮੈਨੂੰ, ਜਦੋਂ ਮੈਂ ਚੇਅਰਮੈਨ ਬਣਿਆ, ਬਹੁਤ ਸਾਰੇ ਲੋਕਾਂ ਦੀ ਇਹ ਰਾਏ ਸੀ ਕਿ ਸਾਨੂੰ ਤਾਂ ਵੀਹ ਵੀਹ ਸਾਲ ਹੋ ਗਏ, ਅਸੀਂ ਤੁਹਾਡੇ ਬੈਂਕ 'ਚ ਹੀ ਨਹੀਂ ਗਏ ਕਦੀ, ਕਿਹੜਾ ਬੈਂਕ ਆ ਹਿੰਦੂ ਬੈਂਕ, ਕਿੱਥੇ ਆ?
ਇਹ ਤੇ ਸਾਨੂੰ ਗੱਲਾਂ ਜਿਹੜੀਆਂ ਪਿੰਚ ਕਰਦੀਆਂ ਸੀ। ਇਸ ਕਰਕੇ ਮੈਂ ਮੈਂ ਕੋਸ਼ਿਸ਼ ਕੀਤੀ ਵੀ ਇਹ ਪਬਲਿਕ ਮੀਟ ਜਿਹੜਾ ਇਹ ਬੈਂਕ ਨਕੋਦਰ ਦਾ ਲੋਕਾਂ ਦਾ ਬੈਂਕ ਆ, ਇਹਦੇ 'ਚ ਪਬਲਿਕ ਮੀਟ ਰੱਖੀ ਹੈ, ਵੀਹ ਪੱਚੀ ਪੱਚੀ ਬੰਦੇ ਬਾਰ-ਬਾਰ ਸ਼ਹਿਰ ਦੇ ਰਿਸਪੈਕਟੇਬਲ ਬੁਲਾਈਏ, ਉਹਨਾਂ ਦੀ ਸੁਜੈਸ਼ਨ ਲਈਏ, ਇਸ ਬੈਂਕ ਨੂੰ ਤਰੱਕੀ ਦੀ ਰਾਹ ਤੇ ਲਿਜਾਈਏ। ਇਹ ਮੀਟਸ ਇੱਦਾਂ ਦੀਆਂ ਮਹੀਨੇ 'ਚ ਦੋ ਦੋ ਵਾਰੀ ਹੋਣਗੀਆਂ ਲਗਾਤਾਰ। ਮੈਂ ਜੇ ਕੋਸ਼ਿਸ਼ ਕਰੂੰਗਾ ਵੀ ਇਹ ਮੇਰੇ ਜਿਹੜਾ ਮੇਰਾ ਟੈਨਿਓਰ ਆ ਪੰਜ ਸਾਲ ਦਾ, ਉਹ 'ਚ ਮੈਂ ਵੱਧ ਤੋਂ ਵੱਧ ਇਹ ਲੋਕਾਂ ਦੇ ਨਾਲ ਜੁੜ ਸਕਾਂ।
ਬਹੁਤ ਸਾਰੇ ਕਸਟਮਰ ਤੁਹਾਡੇ ਨਾਲ ਆਏ ਨੇ?
ਹਾਂਜੀ।
ਕਿੱਦਾਂ ਦਾ ਰਿਸਪੌਂਸ ਮਿਲਿਆ?
ਅ, ਬਹੁਤ ਅੱਛਾ, ਬਹੁਤ ਅੱਛਾ, ਕਿਉਂਕਿ ਜਿਹੜੇ ਬੰਦੇ ਅੱਜ ਆਏ ਆ ਉਹ ਇੰਨੇ ਕੁ ਮੈਚੁਰਡ, ਇੰਨੇ ਕੁ ਸੀਨੀਅਰ ਸਿਟੀਜ਼ਨ ਆ, ਉਹ ਉਹਨਾਂ ਦਾ ਇਸ ਪਾਸੇ ਬਹੁਤ ਜ਼ਿਆਦਾ ਅ, ਆਪਣਾ ਐਕਸਪੀਰੀਅੰਸ ਆ ਤੇ ਮੈਨੂੰ ਲੱਗਦਾ ਵੀ ਉਸ ਐਕਸਪੀਰੀਅੰਸ ਤੋਂ ਜੋ ਅਸੀਂ ਬਹੁਤ ਸਾਰੀਆਂ ਗੱਲਾਂ ਉਹਨਾਂ ਕੀਤੀਆਂ, ਅਸੀਂ ਅ, ਬੈਂਕ ਦੀ ਤਰੱਕੀ ਲਈ ਸਾਨੂੰ ਬਹੁਤ ਕਾਮਯਾਬ ਹੋਣਗੀਆਂ।
ਇੰਦਰਜੀਤ ਸਿੰਘ ਬਜਾਜ ਆ ਜੀ।
ਜੀ।
ਮੈਨੂੰ ਬੈਂਕ ਦੇ ਡਾਇਰੈਕਟਰ ਦੇ ਵਜੋਂ ਚੁਣਿਆ ਗਿਆ ਵਾ।
ਜੀ।
ਇਸ ਟਾਈਮ ਜਿਹੜੀ ਬੈਂਕ 'ਚ ਮੀਟਿੰਗ ਹੋਈ ਆ, ਬੜੀ ਸਫਲਤਾਪੂਰਵਕ ਹੋਈ ਆ। ਸਾਰੇ ਸ਼ਹਿਰ ਦੇ ਮੇਨ ਪਤਵੰਤੇ ਪਹੁੰਚੇ ਆ। ਉਹਨਾਂ ਨੇ ਸਾਰੇ ਬੈਂਕ ਦੇ ਵਿੱਚ ਗਾਈਡਲਾਈਨਸ ਬਾਰੇ ਦੱਸਿਆ ਵਾ। ਦੱਸਣ ਤੋਂ ਬਾਅਦ ਆ ਪਤਾ ਲੱਗਾ ਵੀ ਜੋ ਬੈਂਕ ਦੀਆਂ ਕਮੀਆਂ ਵਾ, ਉਹ ਕੁਝ ਸਮੇਂ ਦੇ ਵਿੱਚ ਹੀ ਦੂਰ ਕੀਤੀਆਂ ਜਾਣਗੀਆਂ ਔਰ ਬੈਂਕ ਨੂੰ ਬੜੇ ਚੰਗੀ ਰਾਹ ਤੇ ਲਿਜਾਇਆ ਜਾਏਗਾ ਔਰ ਸਾਰਾ ਕੁਝ ਸਾਰਾ ਸੰਪੂਰਨ ਇਸ ਤਰ੍ਹਾਂ ਕੀਤਾ ਜਾਏਗਾ ਵੀ ਜਿਹੜਾ ਕਿ ਬੈਂਕ ਅੱਗੋਂ ਲਈ ਬਹੁਤ ਜ਼ਿਆਦਾ ਤਰੱਕੀ ਤੇ ਜਾਵੇ। ਓਕੇ, ਸ਼ੁਕਰੀਆ ਜੀ।
ਕਮੀਆਂ ਦੱਸੀਆਂ ਗਈਆਂ ਨੇ, ਅ, ਅ, ਭੱਲਾ ਸਾਹਿਬ, ਕੁਝ ਕਮੀਆਂ ਵੀ ਦੱਸੀਆਂ ਗਈਆਂ ਤੁਹਾਨੂੰ, ਪੁਰਾਣੇ ਕਸਟਮਰਾਂ ਨੇ ਦੱਸੀਆਂ ਕੁਝ ਕਮੀਆਂ, ਇਸ ਕਮੀਆਂ ਨੂੰ ਕਿਸ ਤਰ੍ਹਾਂ ਪੂਰੀਆਂ ਕਰੋਗੇ?
ਦੇਖੋ ਜੀ, ਜਿਹੜੀਆਂ ਉਹਨਾਂ ਨੇ ਸੁਜੈਸ਼ਨ ਸਾਨੂੰ ਦਿੱਤੀਆਂ ਉਹ ਬਹੁਤ ਵੈਲਿਊਏਬਲ ਸੀਗੀਆਂ। ਉਹ ਕਮੀਆਂ ਨੈਚੁਰਲੀ ਅਸੀਂ ਮਹਿਸੂਸ ਕਰਦੇ ਕਿ ਕੁਝ ਕਮੀਆਂ ਹੈਗੀਆਂ, ਪਰ ਕੁਝ ਕਮੀਆਂ ਜਿਹੜੀਆਂ ਆਰਬੀਆਈ ਵੱਲੋਂ ਲੱਗੀਆਂ ਨੇ, ਰਿਸਟ੍ਰਿਕਸ਼ਨ ਲੱਗੀਆਂ, ਉਹ ਅਸੀਂ ਕੋਸ਼ਿਸ਼ ਕਰਾਂਗੇ ਉਹ ਕਮੀਆਂ ਦੂਰ ਕਰਕੇ ਆਰਬੀਆਈ ਤੋਂ ਇੰਸ- ਜਿਹੜੀਆਂ ਰਿਸਟ੍ਰਿਕਸ਼ਨ ਉਹ ਹਟਾ ਦਈਏ ਤਾਂ ਆਪਣੇ ਗਾਹਕਾਂ ਨੂੰ ਵੱਧ ਤੋਂ ਵੱਧ ਅਸੀਂ ਲਾਭ ਦੇ ਸਕੀਏ।
ਨਵੇਂ ਗਾਹਕ ਜਿਹੜੇ ਆ ਉਹ ਕਿਸ ਤਰ੍ਹਾਂ ਜੁੜ ਜਾਣਗੇ?
ਅਹ ਸਾਡੀ ਕੋਸ਼ਿਸ਼ ਆ, ਜਿੱਦਾਂ ਹੁਣ ਅੱਜ ਪਬਲਿਕ ਮੀਟ ਹੋਈ ਆ, ਇਹ ਇਹ ਸਾਡੇ ਗਾਹਕ ਹੀ ਆ, ਇਹ ਉਹ ਸੋਲਿਡ ਗਾਹਕ ਆ ਤੇ ਜੇ ਇਹ ਜਾ ਕੇ ਬਾਹਰ ਕਹਿਣਗੇ ਕਿ ਬੈਂਕ ਬਹੁਤ ਅੱਛੀ ਜਾ ਰਹੀ ਹੈ, ਬੈਂਕ ਦੇ ਬੰਦੇ ਇਸ ਵੇਲੇ ਬਹੁਤ ਵਧੀਆ ਆ ਗਏ ਆ, ਤੇ ਸਾਨੂੰ ਇਹ ਡਿਪੋਜ਼ਿਟ ਆਪ ਵੀ ਦੇਣਗੇ ਤੇ ਪਲੱਸ ਨਾਲ ਪਬਲਿਕ ਕੋਲੋਂ ਵੀ ਦਵਾਉਣਗੇ।
ਇਦਾਂ ਦੀਆਂ ਜਿਹੜੀਆਂ ਮੀਟਿੰਗਾਂ ਹੁੰਦੀਆਂ ਰਹਿਣਗੀਆਂ ਪਬਲਿਕ?
ਇਹ ਮਹੀਨੇ 'ਚ ਕੋਸ਼ਿਸ਼ ਆ ਸਾਡੀ ਦੋ ਵਾਰੀ ਹੋਇਆ ਕਰੇਗੀ ਮੀਟਿੰਗ, ਕਿਉਂਕਿ ਬੈਂਕ ਸੀ ਮੇਰੀ ਕੋਸ਼ਿਸ਼ ਸੀ ਵੀ ਘੱਟੋ ਘੱਟ ਸੌ ਸੌ ਬੰਦਾ ਆਉਂਦਾ, ਪਰ ਸਾਡੇ ਕੋਲ ਬੈਂਕ ਦੀ ਜਿਹੜੀ ਸੀਟਿੰਗ ਅਰੇਂਜਮੈਂਟ ਆ ਉਹ ਪੱਚੀ ਤੀਹ ਦਾ ਹੈਗਾ। ਮੈਂ ਸੋਚਦਾ ਸੀ ਵੀ ਪੱਚੀ ਪੱਚੀ ਤੀਹ ਤੀਹ ਬੰਦੇ ਸ਼ਹਿਰ ਦੇ ਬੁਲਾਈ ਜਾਈਏ ਤਾਂ ਇਹਨੂੰ ਕਵਰ ਕਰ ਲਾਂਗੇ ਸਾਰੇ ਸ਼ਹਿਰ ਨੂੰ।
ਸ਼ੁਕਰੀਆ ਸਰ। ਕੀ ਨਾਂ ਸਰ ਤੁਹਾਡਾ?
Thank you.
ਤਰਲੋਕ ਭਟਾਰਾ ਜੀ, ਨਕੋਦਰ ਤੋਂ।
ਭਟਾਰਾ ਸਾਹਿਬ, ਅੱਜ ਹਿੰਦੂ ਬੈਂਕ ਚ ਆਏ ਹੋ, ਇੱਕ ਗਾਹਕ ਮਿਲਣੀ ਕਰਾਈ ਗਈ ਆ, ਕਿਸ ਤਰ੍ਹਾਂ ਲੱਗਾ ਤੁਹਾਨੂੰ?
ਕਿਆ ਬਾਤ ਆ ਜੀ, ਬਹੁਤ ਖੁਸ਼ੀ ਹੋਈ ਆ ਜੀ। ਸਾਰੇ ਸ਼ਹਿਰ ਦੇ ਵਿੱਚ ਇਹਨੂੰ ਬਹੁਤ ਮਾਨਤਾ ਦਿੱਤੀ ਗਈ ਆ।
ਜੀ।
ਤਾਂ ਇਹ ਜਿਹੜੇ ਭੱਲਾ ਜੀ ਆ, ਇਹਨਾਂ ਨੇ ਅੱਜ ਤਾਈਂ ਅਸੀਂ ਇਹਨਾਂ ਨਾਲ ਜੁੜੇ ਆ, ਜਿੰਨੇ ਵੀ ਕੰਮ ਕੀਤੇ ਆ ਜ਼ਿੰਦਗੀ ਦੇ ਵਿੱਚ, ਜਿੱਥੋਂ ਇਹ ਚੱਲੇ ਆ, ਜਿੱਥੇ ਅੱਜ ਪਹੁੰਚੇ ਆ, ਇਹ ਤੁਸੀਂ ਦੇਖਿਓ ਸਹੀ ਥੋੜੇ ਦਿਨਾਂ 'ਚ ਕਿੱਥੇ ਲੈ ਜਾਂਦੇ ਆ।
ਕਿੰਨੀ ਦੇਰ ਤੋਂ ਤੁਸੀਂ ਇਸ ਬੈਂਕ ਨਾਲ ਜੁੜੇ ਹੋਏ ਹੋ?
ਇਸ ਬੈਂਕ ਦੇ ਨਾਲ ਜੀ ਬਜ਼ੁਰਗ ਦਰ ਬਜ਼ੁਰਗ ਸਾਡੇ ਜੁੜੇ ਆ।
ਬਜ਼ੁਰਗ ਤੋਂ?
ਹਾਂ, ਅੱਜ ਦੇ ਨਹੀਂ।
ਕਾਫੀ
ਸਾਡੇ ਹਾਂ, ਸਾਡੇ ਫਾਦਰ ਵੀ ਇਹਨਾਂ ਇੱਥੇ ਡਾਇਰੈਕਟਰ ਰਹੇ ਆ।
ਜੀ।
ਲੇਕਿਨ ਉਸ ਵੇਲੇ ਦਾ ਤਾਂ ਅੱਜ ਵੇਲੇ ਦਾ ਫਰਕ ਬਹੁਤ ਆ। ਉਸ ਵੇਲੇ ਲੋਕਾਂ ਨੂੰ ਕਿਤੇ ਪੈਸੇ ਦੀ ਇੰਨੀ ਜ਼ਰੂਰਤ ਨਹੀਂ ਸੀ।
ਜੀ।
ਅੱਜ ਜਿੰਨੇ ਪੈਸੇ ਦੀ ਜ਼ਰੂਰਤ ਆ, ਉਹ ਇਹ ਭੱਲਾ ਜੀ ਸਮਝ ਸਕਦੇ ਆ, ਕਿਉਂਕਿ ਇਹਨਾਂ ਇਹਨਾਂ ਕੋਲ ਫਾਈਨੈਂਸ਼ੀਅਲ ਕੰਮ ਕਾਲਜਾਂ ਦਾ ਵੀ ਰਿਹਾ।
ਇਸ ਕਰਕੇ ਜਿਹੜੀ ਡਿਮਾਂਡ ਆ, ਇਹੀ ਪੂਰੀ ਕਰ ਸਕਦੇ ਆਮ ਛੋਟੇ ਪਬਲਿਕ ਦੇ ਵਿੱਚ ਜਿਹੜੇ ਆਪਣੇ ਲੋਨ ਲੈਣ ਵਾਲੇ ਆ।
ਜੀ ਸਰ।
ਪਹਿਲਾਂ ਕੋਈ ਮੈਨੂੰ ਨਹੀਂ ਲੱਗਦਾ, ਅਸੀਂ ਵੀ ਕਈ ਵਾਰੀ ਇੱਥੇ ਆਏ ਆ ਲੋਨ ਲੈਣ, ਉਹਦੇ ਵਿੱਚ ਉਨੀ ਸਮਰੱਥਾ ਨਹੀਂ, ਇੱਥੇ ਰਾਜਨੀਤੀ ਬੜੀ ਚੱਲਦੀ ਰਹੀ ਆ।
ਜੀ।
ਅੱਜ ਇਹਨਾਂ ਨੂੰ ਇਹੀ ਹੈ, ਬਿਨਾਂ ਰਾਜਨੀਤੀ ਤੋਂ ਇਹ ਕੰਮ ਕਰਨਗੇ, ਜਿਨ੍ਹਾਂ ਦੇ ਜ਼ਰੂਰਤਮੰਦ ਆ ਦੇਖ ਕੇ ਜੋ ਇਹਨਾਂ ਦੇ ਨੋਰਮਸ ਆ ਉਹਦੇ ਮੁਤਾਬਕ ਦੇਣਗੇ। ਅੱਗੇ ਨੋਰਮਸ ਵੀ ਨਹੀਂ ਪਾਲੇ ਜਾਂਦੇ ਸੀ।
ਤੁਹਾਡੇ ਮੁਤਾਬਕ ਹੁਣ ਅੱਗੇ ਤੋਂ ਬੈਂਕ ਹੋਰ ਤਰੱਕੀ ਕਰੇਗਾ?
ਅਸੀਂ ਵੀ ਨਾਲ ਹੀ ਆ ਜੀ ਇਹਨਾਂ ਦੇ, ਇਹਨਾਂ ਦੇ ਨਾਲ ਆ, ਜੋ ਜ਼ਰੂਰਤ ਪਊਗੀ ਕੋਈ ਗੱਲ ਨਹੀਂ, ਜੇ ਸਲਾਹ ਮੰਗਣਗੇ ਦਵਾਂਗੇ ਵੀ।
ਬਿਲਕੁਲ ਜੀ, ਬਿਲਕੁਲ।
ਹਾਂ ਹਾਂ।
ਕੀ ਨਾ ਸਰ ਤੁਹਾਡਾ?
ਮੇਰਾ ਨਾਮ ਨਰਿੰਦਰ ਕੁਮਾਰ ਟੰਡਨ ਹੈ ਜੀ।
ਟੰਡਨ ਸਾਹਿਬ, ਕਦ ਤੋਂ ਇਸ ਬੈਂਕ ਦੇ ਨਾਲ ਜੁੜੇ ਹੋ ਤੁਸੀਂ?
ਅਸੀਂ ਤਾਂ ਬਹੁਤ ਦੇਰ ਤੋਂ ਸਾਡਾ ਪਰਿਵਾਰ ਜੁੜਿਆ ਹੈ ਜੀ।
ਜੀ।
ਅਸੀਂ ਇਹਦੇ ਮੈਂਬਰ ਵੀ ਹਾਂ, ਪਰ ਅ, ਮਤਲਬ ਵਿੱਚ ਛੱਡ ਗਏ ਸੀ।
ਜੀ। ਜੀ।
ਹਾਂ, ਹੁਣ ਸ- ਹਾਂ, ਬਸ ਕਮੀਆਂ ਵੀ ਸੀਗੀਆਂ, ਪਰ ਹੁਣ ਉਮੀਦ ਬਹੁਤ ਆ ਵੀ ਕੰਮ ਜਿਹੜਾ ਸਾਰਾ ਠੀਕ ਹੋਏਗਾ।
ਕਿਉਂਕਿ ਕੁਝ ਕਮੀਆਂ ਵੀ ਇੱਥੇ ਗਾਹਕ ਮਿਲਣੀ ਚ ਕੁਝ ਕਮੀਆਂ ਵੀ ਦੱਸੀਆਂ ਗਈਆਂ। ਜੀ। ਜੀ।
ਹਾਂ,
ਤੇ ਅ, ਲੱਗਦਾ ਤਾਂ ਬੈਂਕ ਹੋਰ ਤਰੱਕੀ ਕਰੇਗਾ ਆਪਣਾ?
ਮੈਨੂੰ ਤਾਂ ਸਾਨੂੰ ਤਾਂ ਪੂਰੀ ਉਮੀਦ ਹੈ ਜੀ, ਪੂਰੀ ਉਮੀਦ ਹੈ ਬੈਂਕ ਤਰੱਕੀ ਕਰੇਗਾ।
ਜੀ। ਬਹੁਤ ਬਹੁਤ ਸ਼ੁਕਰੀਆ ਜੀ। ਤੋਂ ਹਿੰਦੂ ਬੈਂਕ ਦੇ ਵਿੱਚ ਸੀ ਪ੍ਰੇਮ ਸਾਹਿਬ ਨੂੰ ਮੈਂ ਗਾ- ਗੱਲਬਾਤ ਥੋੜ੍ਹੀ ਜਿਹੀ ਇਹਨਾਂ ਨਾਲ ਵੀ ਕਰਾਂਗਾ, ਕਿਉਂਕਿ ਬੜੀ ਮਿਹਨਤ ਹੁੰਦੀ ਹੈ ਇਹਨਾਂ ਦੀ ਵੀ ਜਦੋਂ ਵੀ ਆਈਦਾ। ਸਰ, ਸਭ ਤੋਂ ਪਹਿਲੇ ਸਵਾਗਤ ਹੈ ਤੁਹਾਡਾ ਏਕਤਾ ਲਹਿਰ ਨਿਊਜ਼ ਦੇ ਵਿੱਚ।
Thank you Ekta Lehar.
Sir, ਅੱਜ ਗਾਹਕ ਮਿਲਣੀ ਕਰਾਈ ਗਈ ਹੈ ਅੱਜ।
ਅ, ਅੱਜ ਦੀ ਕਸਟਮਰ ਮੀਟ ਜੋ ਹੋਈ ਆ, ਮੈਨੂੰ ਲੱਗਦਾ ਕਿ ਅ, ਇਤਿਹਾਸ ਦੇ ਵਿੱਚ ਪਹਿਲੀ ਵਾਰੀ ਆ, ਕਿਉਂਕਿ ਇੰਨੇ ਲਾਰਜ ਪੱਧਰ ਤੇ ਔਰ ਜਿਹੜੇ ਸਾਡੇ ਇੰਨੇ ਸੀਨੀਅਰਸ ਜਿਹੜੇ ਕਸਟਮਰਸ ਆ, ਉਹ ਅੱਜ ਬੈਂਕ ਦੇ ਵਿੱਚ ਪਧਾਰੇ ਆ।
ਜੀ।
ਤੇ I am hopeful ਕਿ ਬੈਂਕ ਜਿਹੜਾ ਇਹਨਾਂ ਦੀ ਦੇਖ ਰੇਖ ਦੇ ਵਿੱਚ ਜਾਂ ਕਸਟਮਰ ਜਿਹੜੀ ਮੀਟ ਦੇ ਵਿੱਚ ਡਿਪੋਜ਼ਿਟ, ਲੋਨਸ ਐਂਡ ਐਡਵਾਂਸਸ ਜੋ ਸਾਡੇ ਅੱਜ ਦੇ ਏਜੰਡਾ ਰੱਖਿਆ ਸੀਗਾ, ਉਹਦੇ ਵਿੱਚ ਇਹ ਸਹਿਯੋਗ ਪਾਉਣਗੇ ਔਰ ਅਗਾਂਹ ਅੱਗੇ ਜਿਹੜੀ ਇਹਨਾਂ ਦੇ ਲਿੰਕ ਦੇ ਵਿੱਚ ਪਬਲਿਕ ਹੋਰ ਹੈਗੀ ਆ ਜਾਂ ਕੋਈ ਬਾਰੋਵਰ ਅੱਛੇ ਹੈਗੇ ਆ ਮਿਲਣ ਵਾਲੇ, ਉਹ ਉਹਨਾਂ ਤੱਕ ਪਹੁੰਚ ਕਰਨਗੇ ਔਰ ਬੈਂਕ ਨੂੰ ਥੋੜ੍ਹੀ ਇਹਦੇ ਵਿੱਚ ਹੈਲਪ ਮਿਲੇਗੀ ਤੇ ਬੈਂਕ ਤਰੱਕੀ ਕਰੇਗਾ।
ਇੱਕ ਸਰ, ਇੱਕ ਸਵਾਲ ਪੁੱਛਣਾ ਚਾਹਾਂ, ਤੁਸੀਂ ਕਿਹਾ ਬੈਂਕ ਹਾਲੇ ਪ੍ਰੋਫਿਟ ਵਿੱਚ ਜਾ ਰਿਹਾ, ਕਾਫੀ ਪ੍ਰੋਫਿਟ ਜਾ ਰਿਹਾ ਇਸ ਸਾਲ।
ਨਹੀਂ, ਹਾਲੇ ਨਹੀਂ ਜੀ, ਬੈਂਕ ਹਰ ਸਾਲ ਹੀ ਪ੍ਰੋਫਿਟ 'ਚ ਹੁੰਦਾ ਹੈ, ਹਰ ਸਾਲ ਹੀ ਪ੍ਰੋਫਿਟ ਹੁੰਦਾ।
ਹਰ ਸਾਲ ਚ ਹੀ ਜਾ ਰਿਹਾ ਜੀ।
ਸਾਡਾ ਅੱਜ ਦਾ ਜਿਹੜਾ ਮੈਂ ਤੁਹਾਨੂੰ ਇਕੱਤੀ ਮਾਰਚ ਦੋ ਹਜ਼ਾਰ ਪੱਚੀ ਦਾ ਜੋ ਪ੍ਰੋਫਿਟ, ਨੈਟ ਪ੍ਰੋਫਿਟ ਜੀ, ਸਾਰੇ ਖਰਚੇ ਕੱਢਣ ਤੋਂ ਬਾਅਦ ਦੋ ਕਰੋੜ ਸਤਾਨਵੇਂ ਲੱਖ ਬੈਂਕ ਨੇ ਪ੍ਰੋਫਿਟ ਕੱਢਿਆ ਜੀ, ਨੈਟ ਪ੍ਰੋਫਿਟ ਸਾਰੇ ਖਰਚੇ ਕੱਢਣ ਤੋਂ ਬਾਅਦ।
ਜੀ, ਨੈਟ ਪ੍ਰੋਫਿਟ।
ਹਾਊਐਵਰ ਕਿ ਆਪਾਂ ਉਹਦੇ ਵਿੱਚ ਜਿਹੜੀਆਂ ਕੁਝ ਸਾਨੂੰ ਪ੍ਰੋਵੀਜ਼ਨ ਵੀ ਪਾਉਣੀਆਂ ਪਈਆਂ ਐਨ ਪੀ ਏ ਨੂੰ ਕਵਰ ਕਰਨ ਲਈ ਤੇ ਕੁਝ gratuity fund as per R B I rules ਜੋ ਪ੍ਰੋਵੀਜ਼ਨਸ ਪਾਉਣੀਆਂ ਪਈਆਂ, ਉਹ ਵੀ ਪਾਈਆਂ ਅਸੀਂ। ਔਰ ਉਸ ਤੋਂ ਬਾਅਦ ਜੋ ਸਾਡਾ ਕੈਰੀਡ ਫਾਰਵਰਡ ਹੋਇਆ ਪ੍ਰੋਫਿਟ, ਨੈਟ ਪ੍ਰੋਫਿਟ, ਉਹ ਇੱਕ ਕਰੋੜ ਦੋ ਲੱਖ ਰੁਪਇਆ।
ਸਰ, ਤੁਹਾਨੂੰ ਲੱਗਦਾ ਹੈ ਜਿਹੜੀ ਅੱਜ ਗਾਹਕ ਮਿਲੀ ਹੋਈ, ਪੁਰਾਣੇ ਕਸਟਮਰ ਮਿਲੇ ਨੇ, ਕੁਝ ਬੈਂਕ ਹੋਰ ਅੱਗੇ ਨੂੰ ਵਧੂਗਾ?
ਬਿਲਕੁਲ ਜੀ, I am fully hopeful.
ਜੀ, ਬਹੁਤ ਬਹੁਤ ਸ਼ੁਕਰੀਆ ਜੀ।
ਹਾਂ, thank.
ਤੋਂ ਤਸਵੀਰਾਂ ਤੁਹਾਨੂੰ ਜਿਹੜੀਆਂ ਹਿੰਦੂ ਬੈਂਕ ਨਕੋਦਰ ਤੋਂ ਦਿਖਾ ਰਹੇ ਸੀ। ਹਿੰਦੂ ਬੈਂਕ ਇੱਕ ਬਹੁਤ ਪੁਰਾਣਾ ਬੈਂਕ ਆ ਸਬਜ਼ੀ ਮੰਡੀ ਦੇ ਵਿੱਚ, ਜਿਸ ਦਾ ਹੁਣ ਚਾਰਜ ਚੇਅਰਮੈਨ ਭੱਲਾ ਸਾਹਿਬ ਨੇ ਸੰਭਾਲਿਆ ਵਾ। ਅੱਜ ਇੱਥੇ ਗਾਹਕ ਮਿਲਣੀ ਕਰਾਈ ਗਈ ਆ ਔਰ ਜਿਹੜੇ ਪੁਰਾਣੇ ਔਰ ਸੀਨੀਅਰ ਸਿਟੀਜ਼ਨ ਆ, ਉਹਨਾਂ ਦੀ ਵੀ ਗਾਹਕ ਮਿਲਣੀ ਹੋਈ ਆ। ਜਿਹੜੇ ਬਹੁਤ ਵਧੀਆ ਜਿਹੜੇ ਗਾਹਕ ਸੀ, ਉਹਨਾਂ ਦੀ ਮਿਲਣੀ ਹੋਈ ਆ। ਕੁਝ ਕਮੀਆਂ ਦੱਸੀਆਂ ਗਈਆਂ ਨੇ, ਕੁਝ ਸੁਝਾਅ ਦਿੱਤੇ ਗਏ ਨੇ ਔਰ ਭੱਲਾ ਸਾਹਿਬ ਨੇ ਔਰ ਪ੍ਰੇਮ ਜੀ ਨੇ ਪੂਰਾ ਆਸ਼ਵਾਸਨ ਦਿੱਤਾ ਕਿ ਇਹ ਜਿਹੜੀਆਂ ਕਮੀਆਂ ਦੱਸੀਆਂ ਗਈਆਂ, ਇਹਨਾਂ ਨੂੰ ਪੂਰੀਆਂ ਕਰਾਂਗੇ ਔਰ ਉਮੀਦ ਆ ਕਿ ਬੈਂਕ ਅੱਗੇ ਤੋਂ ਹੋਰ ਵਾਧੂ ਕੰਮ ਕਰ ਸਕੇਗਾ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, ਏਕਤਾ ਲਹਿਰ ਨਿਊਜ਼, ਨਕੋਦਰ।